ਅੱਜ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਅੱਜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਦਿਹਾੜਾ। ਸੋ ਸਾਰੀਆਂ ਸੰਗਤਾਂ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਜਨਮ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ। ਮਹਾਨ ਸੂਰਬੀਰ, ਬੜੇ ਨੀਤੀਵਾਨ ਸਰਦਾਰ ਜੱਸਾ ਸਿੰਘ ਜੀ, ਜਿਨ੍ਹਾਂ ਨੂੰ ਸਿੱਖ ਕੌਮ ਨੇ ਸੁਲਤਾਨ ਉਲ ਕੌਮ ਦਾ ਖਿਤਾਬ ਦਿੱਤਾ, ਸਿੱਖ ਕੌਮ ਦਾ ਬਾਦਸ਼ਾਹ। ਇਹ ਗੱਲ ਠੀਕ ਹੈ ਵੀ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਹੋਏ, ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਸਾਰਿਆਂ ਪ੍ਰਵਾਨ ਨਹੀਂ ਕੀਤਾ। ਇਹ ਲੁਧਿਆਣੇ ਦੇ ਲਾਗੇ ਦੇ ਇੱਧਰਲੇ ਜਿਹੜੇ ਇਲਾਕੇ ਸਨ, ਇਹਨਾਂ ਨੇ ਇਹਨਾਂ ਨੇ ਅੰਗਰੇਜ਼ਾਂ ਦੀ ਸਰਪ੍ਰਸਤੀ ਹੇਠ ਹੋ ਜਾਣਾ ਕੀਤਾ। ਮਹਾਰਾਜਾ ਦੇ ਸਾਥ ਛੱਡ ਕੇ ਅੰਗਰੇਜ਼ਾਂ ਦੇ ਅਧੀਨ ਹੋ ਗਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਐਸਾ ਸਰਦਾਰ ਹੈ ਜਿਨ੍ਹਾਂ ਨੂੰ ਸਾਰੀ ਕੌਮ ਨੇ ਬਾਦਸ਼ਾਹ ਮੰਨਿਆ, ਔਰ ਇਹਨਾਂ ਦਾ ਜਨਮ ਵੀ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਦੇ ਨਾਲ ਹੋਇਆ। ਇਹਨਾਂ ਦੇ ਪਿਤਾ ਬਦਰ ਸਿੰਘ, ਵਿਆਹ ਹੋਏ ਨੂੰ ਕਾਫੀ ਸਮਾਂ ਹੋ ਗਿਆ, ਘਰ ਵਿੱਚ ਔਲਾਦ ਕੋਈ ਨਹੀਂ। ਅਨੰਦਪੁਰ ਸਾਹਿਬ ਪਹੁੰਚੇ ਕਲਗੀਧਰ ਸਾਹਿਬ ਜੀ ਦੇ ਕੋਲ ਦੋਵੇਂ ਜੀ, ਜਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਸਤਿਗੁਰੂ ਜੀ ਨੇ ਕਿਹਾ, ਇਸੇ ਤਰ੍ਹਾਂ ਸੇਵਾ ਸਿਮਰਨ ਕਰੀ ਚੱਲੋ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਰਪਾ ਕਰਨਗੇ, ਤੁਹਾਡੇ ਘਰੇ ਸੂਰਬੀਰ ਪੁੱਤਰ ਦਾ ਜਨਮ ਹੋਵੇਗਾ। ਇਸ ਤਰ੍ਹਾਂ ਫਿਰ ਤਿੰਨ ਮਈ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਲਾਹੌਰ ਜ਼ਿਲ੍ਹਾ, ਲਾਹੌਰ ਜ਼ਿਲ੍ਹੇ ਦਾ ਪਿੰਡ ਹੈ ਆਹਲੂ, ਸਰਦਾਰ ਬਦਰ ਸਿੰਘ ਦੇ ਘਰ ਦੇ ਵਿੱਚ ਸਰਦਾਰ ਜੱਸਾ ਸਿੰਘ ਦਾ ਜਨਮ ਹੋਇਆ। ਸਰਦਾਰ ਜੱਸਾ ਸਿੰਘ ਚਾਰ ਕੁ ਸਾਲ ਦੀ ਉਮਰ ਹੋਈ ਤੇ ਸਰਦਾਰ ਜੱਸਾ ਸਿੰਘ ਦੇ ਪਿਤਾ ਜੀ ਚੜ੍ਹਾਈ ਕਰ ਗਏ ਨੇ। ਮਾਂ ਨੇ ਪਾਲਿਆ। ਸਮਾਂ ਇਹੋ ਜਿਹਾ ਸੀ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ।
ਮਾਤਾ ਬਾਣੀ ਬੜੀ ਕੰਠ ਸੀ ਮਾਂ ਨੂੰ ਔਰ ਕੀਰਤਨ ਬੜਾ ਸੋਹਣਾ ਕਰਦੀ ਸੀ ਤੇ ਆਪਣੇ ਪੁੱਤਰ ਨੂੰ ਜਦੋਂ ਕਿ ਸਿੰਘ ਨਾ ਅਖਵਾਉਣਾ ਹੀ ਮੌਤ ਨੂੰ ਸੱਦਾ ਦੇਣਾ ਸੀ, ਫਲਾਣਾ ਸਿੰਘ ਉਹਨੂੰ ਮਾਰ ਦਿੱਤਾ ਜਾਂਦਾ ਸੀ, ਤੇ ਸਿੰਘ ਬਣ ਕੇ ਰਹਿਣਾ ਇਹ ਬੜੀ ਮੁਸ਼ਕਲ ਗੱਲ ਸੀ ਉਹਨਾਂ ਸਮਿਆਂ ਵਿੱਚ। ਉਸ ਸਮੇਂ ਦੇ ਵਿੱਚ ਵੀ ਆਪਣੇ ਪੁੱਤਰ ਨੂੰ ਸਿੱਖੀ ਨਾਲੋਂ ਟੁੱਟਣ ਨਹੀਂ ਦਿੱਤਾ ਔਰ ਮਾਂ ਨੇ ਆਪਣੇ ਪੁੱਤਰ ਨੂੰ ਵੀ ਬਾਣੀ ਕੰਠ ਕਰਾਈ ਤੇ ਕੀਰਤਨ ਜਿਹੜਾ ਸੀ ਉਹ ਸਿਖਾਇਆ। ਦੋਵੇਂ ਮਾਂ ਪੁੱਤ ਜਿੱਥੇ ਸਿੰਘਾਂ ਦਾ ਜਥਾ ਆਇਆ ਹੁੰਦਾ ਨਾ, ਉੱਥੇ ਪਹੁੰਚ ਜਾਂਦੇ। ਜਾਣ ਵਾਲੇ ਸਾਧਨ ਵੀ ਹੁਣ ਵਰਗੇ ਨਹੀਂ, ਬੜੀਆਂ ਮੁਸ਼ਕਲਾਂ, ਰਾਹੋਂ ਕਰਾਹੇ ਜਾਣਾ, ਕੋਈ ਵੇਖ ਨਾ ਲਵੇ। ਸਿੰਘਾਂ ਦੇ ਜਥੇ ਵਿੱਚ ਜਾਣਾ, ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਕਰਨਾ ਤੇ ਜਿਹੜੀ ਮਾਇਆ ਸਿੰਘਾਂ ਨੇ, ਸੰਗਤ ਨੇ ਖੁਸ਼ ਹੋ ਕੇ ਦੇਣੀ, ਉਹਦੇ ਨਾਲ ਗੁਜ਼ਾਰਾ ਚੱਲ ਕਰਦਾ ਸੀ। ਇਸ ਤਰ੍ਹਾਂ ਦੋਵੇਂ ਮਾਤਾ ਔਰ ਪੁੱਤਰ ਗੁਰੂ ਪੰਥ ਦੀ ਸੇਵਾ ਵਿੱਚ ਦਿੱਲੀ ਪਹੁੰਚੇ ਤੇ ਮਾਤਾ ਸੁੰਦਰ ਕੌਰ ਜੀ ਦੇ ਕੋਲ ਕੀਰਤਨ ਕੀਤਾ। ਬੜਾ ਖੁਸ਼ ਹੋਏ ਮਾਤਾ ਸੁੰਦਰ ਕੌਰ ਜੀ। ਜੱਸਾ ਸਿੰਘ ਨੂੰ ਕਿਹਾ ਵੀ ਇੱਥੇ ਸਾਡੇ ਕੋਲ ਹੀ ਰਹਿ ਪੈਣਾ ਕਰ। ਜੱਸਾ ਸਿੰਘ ਦੀ ਮਾਤਾ ਜੱਸਾ ਸਿੰਘ ਧੰਨ ਭਾਗ ਸਮਝੇ ਆਪਣੇ ਵੀ ਗੁਰੂ ਸੁਪਤਨੀ ਉਹਨਾਂ ਦੇ ਕੋਲ ਰਹਿਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਰਦਾਰ ਜੱਸਾ ਸਿੰਘ ਦੇ ਮਾਮਾ ਜੀ ਦਾ ਨਾਮ ਸਰਦਾਰ ਬਾਘ ਸਿੰਘ ਜੀ, ਉਹ ਵੀ ਸਹਿਮਤ ਹੋਏ ਵੀ ਠੀਕ ਹੈ। ਇਸ ਤਰ੍ਹਾਂ ਦਿੱਲੀ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਸੱਤ ਸਾਲ ਰਹੇ ਮਾਤਾ ਜੀ ਦੇ ਕੋਲ ਔਰ ਮਾਤਾ ਜੀ ਬੜਾ ਖੁਸ਼ ਸਨ। ਗੋਦ ਵਿੱਚ ਬਿਠਾ ਲੈਂਦੇ ਸਰਦਾਰ ਜੱਸਾ ਸਿੰਘ ਨੂੰ ਤੇ ਕਈ ਵਾਰ ਦਿੱਤੇ। ਇਹ ਕੌਮ ਦਾ ਬਾਦਸ਼ਾਹ ਔਰ ਜੱਸਾ ਸਿੰਘ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ, ਉੱਥੇ ਵਿੱਦਿਆ ਪ੍ਰਾਪਤ ਕੀਤੀ ਸਰਦਾਰ ਜੱਸਾ ਸਿੰਘ ਨੇ। ਸੱਤ ਸਾਲ ਦਿੱਲੀ ਵਿੱਚ ਰਹੇ। ਫਿਰ ਮਾਮਾ ਜੀ ਨੇ ਕਿਹਾ ਤੇ ਪੰਜਾਬ ਨੂੰ ਆ ਗਏ। ਪੰਜਾਬ ਨੂੰ ਇਸੇ ਤਰ੍ਹਾਂ ਸਰਦਾਰ ਕਪੂਰ ਸਿੰਘ, ਨਵਾਬ ਕਪੂਰ ਸਿੰਘ ਜੀ, ਉਹਨਾਂ ਦੀ ਸੇਵਾ ਵਿੱਚ ਆ ਗਿਆ ਜੱਸਾ ਸਿੰਘ। ਇੱਥੇ ਆਣ ਕੇ ਫਿਰ ਘੋੜਸਵਾਰੀ, ਸ਼ਸਤਰ ਵਿੱਦਿਆ ਜਿਹੜੀ ਹੈ ਉਹ ਕਰਤੱਬ ਸਿੱਖਣਾ ਕੀਤੇ। ਦਿੱਲੀ ਵਿੱਚ ਰਹੇ ਸਨ, ਇਸ ਕਰਕੇ ਬੋਲੀ ਵਿੱਚ ਹਮਕੋ ਤੁਮਕੋ ਜ਼ਿਆਦਾ ਸ਼ਬਦ ਵਰਤਦੇ ਸਨ ਤੇ ਇਹਨਾਂ ਦੇ ਮੂੰਹੋਂ ਹਮਕੋ ਤੁਮਕੋ ਸੁਣ ਕੇ ਸਿੱਖਾਂ ਨੇ ਇਹਨਾਂ ਦੀ ਆਲੀ ਹਮਕੋ ਤੁਮਕੋ ਪਾ ਦਿੱਤੀ। ਪੜ੍ਹੇ ਲਿਖੇ ਸਨ, ਇਸ ਕਰਕੇ ਨਵਾਬ ਕਪੂਰ ਸਿੰਘ ਜੀ ਨੇ ਇਹਨਾਂ ਨੂੰ ਸਿੰਘਾਂ ਨੂੰ ਰਸਤ ਵੰਡਣ ਤੇ ਘੋੜਿਆਂ ਨੂੰ ਦਾਣਾ ਵੰਡਣ ਦੀ ਸੇਵਾ ਸੌਂਪ ਦਿੱਤੀ। ਰਸਤ ਵੰਡਣ ਦੀ ਔਰ ਘੋੜਿਆਂ ਨੂੰ ਦਾਣਾ ਵੰਡਣ ਦੀ ਸੇਵਾ ਨਿਭਾਉਂਦੇ ਨੇ ਸਰਦਾਰ ਜੱਸਾ ਸਿੰਘ। ਸਿੰਘ ਇਹਨਾਂ ਨੂੰ ਬੜਾ ਖਿਝਾਉਂਦੇ ਨੇ, ਹਮਕੋ ਤੁਮਕੋ ਕਰਕੇ ਕਈ ਵਾਰਾਂ ਧੌਲ ਧੱਪਾ ਵੀ ਕਰ ਦਿੰਦੇ ਵੀ ਛੋਟੇ ਸਨ ਇਹ। ਇਸ ਤਰ੍ਹਾਂ ਇੱਕ ਦਿਨ ਨਾ ਬਹੁਤਾ ਖਿਝ ਗਏ ਤੇ ਨਵਾਬ ਕਪੂਰ ਸਿੰਘ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਸਰਦਾਰ ਜੀ, ਆ ਰਸਤ ਵੰਡਣ ਦੀ ਤੇ ਘੋੜਿਆਂ ਨੂੰ ਦਾਣਾ ਵੰਡਣ ਦੀ ਸੇਵਾ ਮੈਂ ਨਹੀਂ ਕਰਨੀ, ਮੇਰੇ ਕੋਲੋਂ ਨਹੀਂ ਹੋ ਸਕਦੀ। ਸਰਦਾਰ ਕਪੂਰ ਸਿੰਘ ਕਹਿੰਦੇ ਵੀ ਕੀ ਗੱਲ, ਕਿਉਂ ਨਹੀਂ ਵੰਡ ਸਕਦੇ ਤੁਸੀਂ ਇਹ? ਕਹਿਣ ਲੱਗੇ ਜੀ ਜਦੋਂ ਮੈਂ ਰਸਤ ਵੰਡਦਾ ਤੇ ਇਹ ਸਿੱਖ ਜਿਹੜੇ ਨੇ ਮੈਨੂੰ ਹਮਕੋ ਤੁਮਕੋ ਕਰਕੇ ਖਿਝਾਉਂਦੇ ਨੇ, ਧੌਲ ਧੱਪਾ ਵੀ ਕਰ ਦਿੰਦੇ ਨੇ, ਇਸ ਕਰਕੇ ਮੇਰੇ ਕੋਲੋਂ ਨਹੀਂ ਜੀ ਇਹ ਕੰਮ ਹੋਣਾ। ਬੜੇ ਪਿਆਰ ਦੇ ਨਾਲ ਸਰਦਾਰ ਕਪੂਰ ਸਿੰਘ ਜੀ ਨੇ ਕੋਲ ਬਿਠਾ ਕੇ ਨਾ ਆਪਣੇ ਸਿਰ ਦੇ ਉੱਤੇ ਪਿਆਰ ਨਾਲ ਹੱਥ ਫੇਰਿਆ, ਜੱਸਾ ਸਿੰਘਾ, ਇਹ ਸਿੱਖਾਂ ਦੀ ਸੇਵਾ, ਇਹਨਾਂ ਸਿੰਘਾਂ ਦੀ ਸੇਵਾ ਵੱਡਿਆਂ ਭਾਗਾਂ ਨਾਲ ਲੱਭਦੀ ਊ ਤੇ ਇਹਨਾਂ ਦੀ ਸੇਵਾ ਵਿੱਚ ਸ਼ਕਤੀ ਬੜੀ, ਤਾਕਤ ਬੜੀ। ਵੇਖ ਮੇਰੇ ਵੱਲ ਜੱਸਾ ਸਿੰਘਾ, ਮੈਂ ਘੋੜਿਆਂ ਦੀ ਲਿੱਦ ਸੁੱਟਣ ਵਾਲਾ, ਘੋੜਿਆਂ ਦੀ ਲਿੱਦ ਸੁੱਟਣ ਵਾਲਾ, ਘੋੜਿਆਂ ਦੀ ਲਿੱਦ ਸੁੱਟਣ ਦੀ ਸੇਵਾ ਕਰਦਾ ਤੇ ਇਹਨਾਂ ਸਿੱਖਾਂ ਨੇ ਮੇਰੇ ਤੇ ਕਿਰਪਾ ਕਰ ਦਿੱਤੀ, ਮੇਰੇ ਤੇ ਰਹਿਮਤ ਕਰ ਦਿੱਤੀ, ਮੈਨੂੰ ਘੋੜਿਆਂ ਦੀ ਲਿੱਦ ਸੁੱਟਣ ਵਾਲੇ ਨੂੰ ਇਹਨਾਂ ਨੇ ਨਵਾਬ ਬਣਾਤਾ, ਨਵਾਬ। ਇਹ ਤਾਕਤ ਹੈ, ਸ਼ਕਤੀ ਹੈ ਇਹਨਾਂ ਦੇ ਵਿੱਚ। ਤੇ ਤੂੰ ਤੇ ਜੱਸਾ ਸਿੰਘਾ ਇਹਨਾਂ ਨੂੰ ਰਸਤ ਵੰਡਣ ਦੀ, ਘੋੜਿਆਂ ਨੂੰ ਦਾਣਾ ਵੰਡਣ ਦੀ ਸੇਵਾ ਕਰਦਾ, ਤੈਨੂੰ ਤੇ ਬਾਦਸ਼ਾਹੀ ਬਣਾ ਦੇਣਗੇ। ਇਹ ਬਚਨ ਕਹੇ ਪਿਆਰ ਦੇ ਨਾਲ, ਫਿਰ ਸੇਵਾ ਵਿੱਚ ਪ੍ਰੇਰ ਦਿੱਤਾ।
ਫਿਰ ਸਰਦਾਰ ਜੱਸਾ ਸਿੰਘ ਇਹ ਸੇਵਾ ਕਰਦੇ ਨੇ। ਬੜੇ ਸੋਹਣੇ ਢੰਗ ਦੇ ਨਾਲ ਉਹਨਾਂ ਨੇ ਸੇਵਾ ਨਿਭਾਉਣਾ ਕੀਤੀ ਔਰ ਫਿਰ ਇਸ ਸੇਵਾ ਦੇ ਵਿੱਚ ਉਹਨਾਂ ਨੇ ਸੁਧਾਰ ਵੀ ਕਰਨੇ ਕੀਤੇ ਵੀ ਹੁਣ ਜਿਹਨੇ ਰਸਤ ਲੈਣ ਆਉਣਾ ਨਾ, ਸਮੇਂ ਦੇ ਨਾਲ ਆਵੇ ਤੇ ਲਾਈਨ ਵਿੱਚ ਆਵੇ, ਉੱਗੜ ਦੁੱਗੜ ਨਹੀਂ, ਲਾਈਨ ਬਣਾ ਕੇ ਇੱਕ ਲਾਈਨ ਵਿੱਚ ਸੇਵਾ ਰਸਤ ਦਾਣਾ ਲੈਣ ਵਾਲੇ ਆਉਣ ਤੇ ਦੂਜੇ ਪਾਸੇ ਲਾਈਨ ਥਾਣੀ ਬਾਹਰ ਨਿਕਲ ਜਾਣ। ਐਸਾ ਸੋਹਣੇ ਢੰਗ ਦੇ ਨਾਲ ਇਹਨਾਂ ਨੇ ਪ੍ਰਬੰਧ ਫਿਰ ਇਹ ਚਲਾਇਆ। ਫਿਰ ਇਹਨਾਂ ਨੂੰ ਸਰਦਾਰ ਕਪੂਰ ਸਿੰਘ ਜੀ ਨੇ ਜਥੇਦਾਰ ਵੀ ਥਾਪਿਆ। ਬਹੁਤੀ ਮਹਾਨ ਸ਼ਖਸੀਅਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਔਰ ਐਸੇ ਮਹਾਨ ਵੀ ਸਿੱਖ ਪੰਥ ਵਿੱਚ ਇਹਨਾਂ ਨੇ ਪਾੜਾ ਨਹੀਂ ਪੈਣ ਦਿੱਤਾ, ਜੋੜ ਕੇ ਰੱਖਿਆ, ਮੇਲ ਕੇ ਰੱਖਿਆ। ਇੱਕ ਵਾਰਾਂ ਅਬਦਾਲੀ ਦੀ ਸਹਾਇਤਾ ਕੀਤੀ ਬਾਬਾ ਆਲਾ ਸਿੰਘ ਨੇ, ਆਲਾ ਸਿੰਘ ਨੇ ਪਟਿਆਲਾ ਸ਼ਹਿਰ ਉਹਨਾਂ ਦੇ ਨਾਂ ਤੇ ਵਸਿਆ, ਪੱਟੀ ਆਲਾ ਸਿੰਘ ਦੀ ਸੀ ਇਹ, ਉਤੋਂ ਫਿਰ ਪਟਿਆਲਾ ਬਣਿਆ। ਤੇ ਸਿੱਖਾਂ ਦੇ ਮਨ ਵਿੱਚ ਬੜਾ ਰੋਸ। ਇਹਨਾਂ ਨੇ ਸੋਚਿਆ ਵੀ ਹੁਣ ਆਲਾ ਸਿੰਘ ਨੂੰ ਸਜ਼ਾ ਲਾਈ ਜਾਵੇ, ਡੰਨ ਦਿੱਤਾ ਜਾਵੇ। ਅਬਦਾਲੀ ਉਹਦੀ ਸਹਾਇਤਾ ਕੀਤੀ ਇਹਨਾਂ ਨੇ। ਜਦੋਂ ਇਸ ਤਰ੍ਹਾਂ ਦਾ ਵਿਚਾਰ ਚੱਲਿਆ ਤੇ ਸਰਦਾਰ ਜੱਸਾ ਸਿੰਘ ਨੇ ਵਿੱਚ ਪੈ ਕੇ ਸਿੰਘਾਂ ਨੂੰ ਸਮਝਾਇਆ ਵੀ ਇਹਦਾ ਕੀ ਕਸੂਰ ਹੈ ਬਾਬੇ ਆਲਾ ਸਿੰਘ ਦਾ, ਇਹਨੇ ਤੇ ਸਮਾਂ ਵਿਚਾਰਿਆ, ਸਮਾਂ ਵਿਚਾਰਿਆ ਔਰ ਸਮਾਂ ਵਿਚਾਰ ਕੇ ਜਿੱਥੇ ਇਹਨੇ ਅਬਦਾਲੀ ਨੂੰ ਰਸਤ ਪਾਣੀ ਭੇਜਦਾ ਰਿਹਾ, ਉੱਥੇ ਸਿੰਘਾਂ ਨੂੰ ਵੀ ਤੇ ਲੜਨ ਵਾਸਤੇ ਗੋਲਾ ਬਰੂਦ ਭੇਜਦਾ ਹੀ ਰਿਹਾ ਨਾ। ਇਸ ਕਰਕੇ ਇਹਨੂੰ ਸਜ਼ਾ ਕੋਈ ਨਹੀਂ, ਜੇ ਸਜ਼ਾ ਲਾਉਣੀ ਹੈ ਤੇ ਦਰਬਾਰ ਸਾਹਿਬ ਸੱਦੋ, ਉੱਥੇ ਧਾਰਮਿਕ ਸਜ਼ਾ ਲਾ ਕਰਕੇ ਇਸ ਨੂੰ ਅੰਮ੍ਰਿਤ ਛਕਾ ਕੇ ਤਨਖਾਹ ਲਾ ਕੇ ਤੇ ਫਿਰ ਖਾਲਸੇ ਪੰਥ ਦੇ ਵਿੱਚ ਜਿਹੜਾ ਉਹ ਲੈ ਆਉਣਾ। ਐਸੀ ਬਿਰਤੀ ਦੇ ਮਾਲਕ, ਪਾੜਾ ਨਹੀਂ ਪੈਣ ਦਿੱਤਾ, ਵੱਖਰਾ ਵੱਖਰਾ ਨਹੀਂ ਹੋਣ ਦਿੱਤਾ ਖਾਲਸੇ ਨੂੰ, ਸਿੰਘਾਂ ਨੂੰ। ਮਹਾਨ ਸੂਰਬੀਰ ਸਰਦਾਰ ਜੱਸਾ ਸਿੰਘ ਜੀ, ਐਸੇ ਸੂਰਬੀਰ ਵੀ ਅਬਦਾਲੀ ਦੇ ਹਮਲਿਆਂ ਦੇ ਵੇਲੇ ਨਾ ਸਿੰਘਾਂ ਦੇ ਜਥੇ ਦੇ ਨਾਲ ਕਦੀ ਅੱਗੋਂ ਕਦੀ ਪਿੱਛੋਂ ਜਾ ਕੇ ਅਬਦਾਲੀ ਤੇ ਹਮਲਾ ਕਰਦੇ।
ਔਰ ਜਿੰਨੀਆਂ ਵੀ ਇਸਤਰੀਆਂ, ਬੱਚੇ ਆਦਿਕ ਅਬਦਾਲੀ ਬੰਨ੍ਹ ਕੇ ਖੜਦਾ, ਉਹਨਾਂ ਨੂੰ ਛਡਾ ਕੇ ਲੈ ਕੇ ਆਉਂਦੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾਉਂਦੇ ਯਤਨ ਦੇ ਨਾਲ। ਇਸੇ ਤਰ੍ਹਾਂ ਦੀ ਇੱਕ ਘਟਨਾ ਆਉਂਦੀ ਹੈ, ਅਬਦਾਲੀ ਦਾ ਜਿਹੜਾ ਹਾਕਮ ਸੀ ਨਾ ਜਹਾਨ ਖਾਨ, ਇਹਦੇ ਨਾਲ ਸਿੰਘਾਂ ਦੀ ਝੜਪ ਹੋਈ। ਸਰਦਾਰ ਜੱਸਾ ਸਿੰਘ ਜੀ ਐਸੀ ਮਾਰ ਮਾਰੀ ਵੀ ਜਹਾਨ ਖਾਨ ਡਰਦਾ ਹੋਇਆ ਭੱਜ ਗਿਆ ਇੱਥੋਂ, ਤੇ ਐਸਾ ਭੱਜਾ ਵੀ ਆਪਣੀ ਬੇਗਮ ਵੀ ਛੱਡ ਗਿਆ, ਉਹਨੂੰ ਵੀ ਨਾਲ ਨਹੀਂ ਲੈ ਕੇ ਗਿਆ। ਤੇ ਸਰਦਾਰ ਜੱਸਾ ਸਿੰਘ ਜੀ ਨੇ ਅਬਦਾ ਇਹ ਜਿਹੜਾ ਜਹਾਨ ਖਾਨ ਸੀ, ਇਸ ਦੀ ਬੇਗਮ ਨੂੰ ਕੋਲ ਬੁਲਾਇਆ ਔਰ ਪੁੱਛਣਾ ਕੀਤਾ ਵੀ ਤੁਸੀਂ ਕਿੱਥੇ ਜਾਣਾ ਚਾਹੁੰਦੇ ਜੇ? ਕੋਈ ਸਜ਼ਾ ਨਹੀਂ ਦਿੱਤੀ, ਕੋਈ ਮਾਰ ਕੁਟਾਈ ਨਹੀਂ, ਕਿਸੇ ਤਰ੍ਹਾਂ ਦਾ ਕੋਈ ਡਰਾਵਾ ਨਹੀਂ। ਉਹ ਕਹਿਣ ਲੱਗੀ ਵੀ ਮੈਨੂੰ ਜੰਮੂ ਭੇਜ ਦਿੱਤਾ ਜਾਵੇ, ਜੰਮੂ। ਉਥੋਂ ਦਾ ਜਿਹੜਾ ਰਾਜਾ, ਉਹਦੀ ਇਸਤਰੀ, ਉਹਦੀ ਘਰਵਾਲੀ ਮੇਰੀ ਭੈਣ ਬਣੀ ਹੈ, ਉੱਥੋਂ ਫਿਰ ਮੈਂ ਆਪਣੇ ਇਲਾਕੇ ਨੂੰ ਆਪੇ ਚਲੇ ਜਾਵਾਂ। ਤੁਸੀਂ ਆਪੇ ਚਲੇ ਜਾਓਗੇ ਕਿ ਛੱਡ ਕੇ ਆਈਏ? ਕਹਿਣ ਲੱਗੇ ਵੀ ਜੇ ਤੁਸੀਂ ਭੇਜਦੇ ਹੋ ਤੇ ਬਹੁਤੀ ਵੱਡੀ ਗੱਲ। ਫਿਰ ਸਿੰਘਾਂ ਦੀ ਡਿਊਟੀ ਲਾਈ ਗਈ, ਜਹਾਨ ਖਾਨ ਦੀ ਬੇਗਮ ਨੂੰ ਸਹੀ ਸਲਾਮਤ ਜੰਮੂ ਭੇਜਿਆ ਗਿਆ। ਇਹੋ ਜਿਹੇ ਉੱਚੇ ਕਿਰਦਾਰ ਵਾਲੇ ਸਰਦਾਰ ਜੱਸਾ ਸਿੰਘ। ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਦੇ ਵਿੱਚ, ਇੱਕੇ ਦਿਨ ਚਾਲੀ ਤੋਂ ਪੰਜਾਹ ਹਜ਼ਾਰ ਸਿੰਘ ਜਿਹੜੇ ਸਨ ਉਦਣ ਸ਼ਹੀਦ ਹੋਏ ਨੇ ਇੱਕੇ ਦਿਨ। ਉਸ ਘੱਲੂਘਾਰੇ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਕਹਿੰਦਾ ਕਿ ਆਪਣੀਆਂ ਆਪਣੀਆਂ ਜਾਨਾਂ ਬਚਾਉਣ ਵਾਸਤੇ ਆਪਣੀ ਆਪਣੀ ਮਿਸਲ ਦੇ ਝੰਡੇ ਹੇਠ ਹੋ ਕੇ ਸਾਰੇ ਲੜੋ। ਤੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨੇ ਉਸ ਨੂੰ ਝਾੜ ਪਾਈ ਵੀ ਹੁਣ ਗੱਲ ਜਿਹੜੀ ਹੈ, ਹੁਣ ਸਮਾਂ ਜਿਹੜਾ ਹੈ ਵੱਖਰੇ ਵੱਖਰੇ ਲੜਨ ਦਾ ਨਹੀਂ। ਮਿਸਲ ਵੰਡ ਅਬ ਨਹਿ ਤੁਮ ਪਾਵੋ, ਹੁਣ ਮਿਸਲ ਵੰਡ ਨਾ ਪਾਓ ਤੁਸੀਂ, ਰਲ ਮਿਲ ਖੜ ਤੁਰ ਪੰਥ ਬਚਾਓ। ਹੁਣ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਲੜੋ, ਚੱਲੋ, ਲੜੋ, ਇਸ ਤਰ੍ਹਾਂ ਪੰਥ ਨੂੰ ਬਚਾਉਣਾ ਕਰੋ, ਬਹੀਰ ਨੂੰ ਬਚਾਉਣਾ ਕਰੋ, ਹੁਣ ਵੰਡ ਨਹੀਂ ਪਾਉਣੀ ਚਾਹੀਦੀ। ਇਸ ਤਰ੍ਹਾਂ ਫਿਰ ਸਾਰਿਆਂ ਨੇ ਮੁਕਾਬਲਾ ਕੀਤਾ ਅਬਦਾਲੀ ਦਾ।
ਔਰ ਬਹੁਤੇ ਸਿੰਘ ਫੱਟੜ ਹੋਏ, ਬਹੁਤੇ ਸ਼ਹੀਦ ਵੀ ਹੋਏ। ਜਿਹੜੇ ਸਰਦਾਰ ਸਨ, ਬਹੁਤੇ ਸਰਦਾਰਾਂ ਨੂੰ ਜ਼ਖਮ ਲੱਗੇ। ਲੜਦਿਆਂ ਲੜਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਘੋੜਾ ਥੱਕ ਗਿਆ, ਥੱਕ ਗਿਆ ਘੋੜਾ। ਦੁਸ਼ਮਣਾਂ ਦੀ ਫੌਜ ਨੇ ਘੇਰ ਲਿਆ ਤੇ ਜੱਸਾ ਸਿੰਘ ਜੀ ਆਪਣੇ ਘੋੜੇ ਨੂੰ ਅੱਡੀਆਂ ਮਾਰਦੇ ਨੇ, ਪਰ ਘੋੜਾ ਅੱਗੇ ਨਹੀਂ ਤੁਰਦਾ, ਅੱਗੇ ਨਹੀਂ ਤੁਰਿਆ ਘੋੜਾ। ਜਦੋਂ ਇਹਨਾਂ ਦਾ ਅੰਗ ਰੱਖਿਅਕ ਸੀ ਗੁਰਮੁਖ ਸਿੰਘ, ਉਹਨੇ ਵੇਖਿਆ ਵੀ ਘੋੜਾ ਅੱਗੇ ਨਹੀਂ ਤੁਰਦਾ, ਸਰਦਾਰ ਜੀ ਘਿਰ ਗਏ ਫੌਜ ਵਿੱਚ। ਉਸ ਵੇਲੇ ਚਾਬਕ ਕੱਢਿਆ ਵੀ ਮੈਂ ਚਾਬਕ ਮਾਰਦਾ ਘੋੜੇ ਦੇ ਦਰਦ ਹੋਵੇਗੀ, ਘੋੜਾ ਅੱਗੇ ਤੁਰ ਪਵੇਗਾ। ਜਦੋਂ ਚਾਬਕ ਹੱਥ ਵਿੱਚ ਫੜਿਆ ਗੁਰਮੁਖ ਸਿੰਘ ਨੇ, ਮਾਰਨ ਲੱਗੇ ਸਰਦਾਰ ਜੱਸਾ ਸਿੰਘ ਦੇ ਘੋੜੇ ਤੇ, ਤੇ ਜੱਸਾ ਸਿੰਘ ਨੇ ਕਿਹਾ, ਗੁਰਮੁਖ ਸਿੰਘਾ ਇਹ ਕੰਮ ਨਾ ਕਰੀ, ਇਹ ਕੰਮ ਨਾ ਕਰੀ। ਕਿਉਂ? ਤੁਹਾਡਾ ਘੋੜਾ ਅੱਗੇ ਨਹੀਂ ਤੁਰਦਾ। ਸਰਦਾਰ ਜੱਸਾ ਸਿੰਘ ਕਹਿਣ ਲੱਗੇ, ਹੁਣ ਤੇ ਛਾਂਟਾ ਮਾਰ ਕੇ, ਚਾਬਕ ਮਾਰ ਕੇ ਘੋੜੇ ਨੂੰ ਅੱਗੇ ਤੋਰ ਦੇਵੇਂਗਾ, ਤੇ ਜਦੋਂ ਮੈਂ ਸਿੱਖ ਸਰਦਾਰਾਂ ਦੇ ਵਿੱਚ ਬਵਾਂਗਾ ਉਦੋਂ ਕਿਹੜਾ ਮੂੰਹ ਲੈ ਕੇ ਜਾਵਾਂਗਾ? ਉਹਨਾਂ ਨੇ ਮੈਨੂੰ ਮਖੌਲ ਕਰਨਾ, ਠੱਠਾ ਕਰਨਾ। ਸਿੱਖ ਸਰਦਾਰ ਕਹੈ ਮੋਹਿ ਠੱਠਾ, ਉਹਨਾਂ ਠੱਠਾ ਮਖੌਲ ਕਰਨਾ। ਘੋੜਾ ਕੁੱਟ ਜੱਸਾ ਸਿੰਘ ਨੱਠਾ, ਵੀ ਘੋੜੇ ਨੂੰ ਕੁੱਟ ਕੇ ਤੇ ਜੱਸਾ ਸਿੰਘ ਜੰਗ ਦੇ ਮੈਦਾਨ ਵਿੱਚੋਂ ਭੱਜ ਗਿਆ। ਇਹ ਗੱਲ ਮੈਂ ਨਹੀਂ ਸੁਣ ਸਕਦਾ, ਇਹ ਮੇਰੇ ਕੋਲੋਂ ਨਹੀਂ ਸੁਣੀ ਜਾਣੀ। ਕਿਹੜਾ ਮੂੰਹ ਲੈ ਕੇ ਸਿੱਖ ਸਰਦਾਰਾਂ ਵਿੱਚ ਬਵਾਂਗਾ? ਇਸ ਕਰਕੇ ਇਹੋ ਜਿਹੀ ਜ਼ਿੰਦਗੀ ਜਿਊਣ ਨਾਲੋਂ ਇੱਥੇ ਲੜ ਕੇ ਮਰਨਾ, ਸ਼ਹੀਦ ਹੋ ਜਾਣਾ ਮਨਜ਼ੂਰ ਆ, ਪਰ ਭੱਜਣਾ ਨਹੀਂ। ਐਸੇ ਬਹਾਦਰ ਸਰਦਾਰ ਜੱਸਾ ਸਿੰਘ ਜੀ, ਮਹਾਨ ਕਾਰਜ ਉਹਨਾਂ ਨੇ ਕਰਨਾ ਕੀਤੇ। ਦਰਬਾਰ ਸਾਹਿਬ ਦਾ ਜੋ ਉਸ ਵੇਲੇ ਨੁਕਸਾਨ ਕੀਤਾ ਅਬਦਾਲੀ ਨੇ, ਤੇ ਦੁਬਾਰਾ ਉਸਾਰੀ ਕਰਨੀ ਸੀ ਦਰਬਾਰ ਸਾਹਿਬ ਦੀ। ਤੇ ਸਰਦਾਰ ਜੱਸਾ ਸਿੰਘ ਜੀ ਨੇ ਸਾਰੇ ਜਥੇਦਾਰਾਂ ਨੂੰ ਇਕੱਠੇ ਕਰਕੇ ਨਾ ਇਹ ਕਹਿਣਾ ਕੀਤਾ ਵੀ ਹੁਣ ਦਰਬਾਰ ਸਾਹਿਬ ਦੀ ਉਸਾਰੀ ਦੇ ਵਾਸਤੇ ਹਿੱਸਾ ਪਾਓ ਸਾਰੇ, ਤੇ ਇਹ ਨਹੀਂ ਵੀ ਦੂਜਿਆਂ ਨੂੰ ਇਕੱਠਿਆਂ ਕਰਕੇ ਆ ਵੀ ਤੂੰ ਵੀ ਸੇਵਾ ਕਰ ਜਾ, ਤੂੰ ਵੀ ਸੇਵਾ ਕਰ ਜਾ, ਤੂੰ ਵੀ ਦੇ ਜਾ, ਕੁਛ ਨਹੀਂ। ਤੇ ਆਪ ਪਿੱਛੇ ਸਭ ਤੋਂ ਪਹਿਲਾਂ ਆਪਣੇ ਵੱਲੋਂ ਨੌ ਲੱਖ ਰੁਪਈਆ ਜਿਹੜਾ ਸੀ ਨਾ, ਚਾਦਰ ਵਿਛਾ ਦਿੱਤੀ ਤੇ ਨੌ ਲੱਖ ਰੁਪਈਆ ਆਪਣੇ ਵੱਲੋਂ ਦਰਬਾਰ ਸਾਹਿਬ ਦੀ ਉਸਾਰੀ ਵਾਸਤੇ ਜਿਹੜਾ ਉਹ ਭੇਟ ਕੀਤਾ।
ਤੇ ਪੰਜ ਲੱਖ ਰੁਪਈਆ ਹੋਰ ਜਿਹੜਾ ਸੀ ਉਸ ਵੇਲੇ ਇਕੱਤਰ ਹੋਇਆ, ਚੌਦਾਂ ਲੱਖ ਰੁਪਈਆ ਭਾਈ ਦੇਸਾ ਰਾਮ ਜੀ ਦੇ ਹਵਾਲੇ ਕੀਤਾ ਦਰਬਾਰ ਸਾਹਿਬ ਜੀ ਦੀ ਦੁਬਾਰਾ ਤੋਂ ਉਸਾਰੀ ਵਾਸਤੇ। ਐਸੇ ਮਹਾਨ ਕਾਰਜ ਕਰਨ ਵਾਲੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲ, ਉਹਨਾਂ ਦਾ ਅੱਜ ਜਨਮ ਦਿਹਾੜਾ। ਤੇ ਐਸੇ ਮਹਾਨ ਕਾਰਜ ਕੀਤੇ, ਐਸੇ ਹਰਮਨ ਪਿਆਰੇ ਸਨ ਖਾਲਸੇ ਸਿੰਘ ਸਿੰਘਾਂ ਦੇ ਵਿੱਚ ਭਾਈ ਜੱਸਾ ਸਿੰਘ ਜੀ ਕਿ ਜਦੋਂ ਦਰਬਾਰ ਸਾਹਿਬ ਖਾਲਸਾ ਗਿਆ ਨਾ ਦੀਵਾਲੀ ਦਾ ਪੁਰਬ ਮਨਾਉਣ ਵਾਸਤੇ, ਤੇ ਉੱਥੇ ਜੱਸਾ ਸਿੰਘ ਜੀ ਦੀ ਹਾਲਤ ਖਰਾਬ ਹੋ ਗਈ, ਪੇਟ ਵਿੱਚ ਦਰਦ ਸੂਲ ਉੱਠਿਆ। ਇਲਾਜ ਕਰਨ ਦੇ ਬਾਵਜੂਦ ਵੀ ਉਹ ਠੀਕ ਨਾ ਹੋਇਆ ਤੇ ਸਰਦਾਰ ਜੱਸਾ ਸਿੰਘ ਨੇ ਜਾਣ ਲਿਆ ਵੀ ਅੰਤਮ ਸਮਾਂ ਨਜ਼ਦੀਕ ਆ ਹੁਣ। ਉਸ ਵੇਲੇ ਸਾਰੇ ਸਰਦਾਰ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਸਨ, ਉਹਨਾਂ ਨੂੰ ਕੋਲ ਬੁਲਾ ਲਿਆ ਔਰ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਹੁਣ ਮੇਰਾ ਅੰਤਮ ਸਮਾਂ ਨਜ਼ਦੀਕ ਆ ਤੇ ਖਾਲਸਾ ਜੀ, ਜਿੱਥੇ ਬਾਬਾ ਅਟਲ ਜੀ ਵਾਲੇ ਸਥਾਨ ਤੇ ਸਰਦਾਰ ਕਪੂਰ ਸਿੰਘ ਦਾ ਸੰਸਕਾਰ ਕੀਤਾ, ਮੇਰਾ ਵੀ ਉੱਥੇ ਹੀ ਕਰਨਾ, ਤੇ ਸਾਰੇ ਜਥੇਦਾਰ ਜਿਹੜੇ ਨੇ ਮੇਰੇ ਨਾਲ ਵਾਅਦਾ ਕਰੋ ਵੀ ਜਿੰਨਾ ਚਿਰ ਤੱਕ ਸੰਸਕਾਰ ਨਹੀਂ ਹੋ ਜਾਂਦਾ ਕਿਸੇ ਨੇ ਅੱਖਾਂ 'ਚੋਂ ਅੱਥਰੂ ਨਹੀਂ ਜੇ ਕੇਰਨਾ। ਇਸ ਤਰ੍ਹਾਂ ਕਹਿ ਕੇ ਜਦੋਂ ਫਿਰ ਇਹਨਾਂ ਦਾ ਸਰੀਰ ਸ਼ਾਂਤ ਹੋ ਗਿਆ ਨਾ, ਸੁਖਮਨੀ ਸਾਹਿਬ ਦਾ ਪਾਠ ਕੀਰਤਨ ਹੋ ਰਿਹਾ ਔਰ ਸਾਰਿਆਂ ਦੇ ਮਨ ਵਿੱਚ ਬੜਾ ਵੈਰਾਗ ਸੀ ਉਸ ਵੇਲੇ, ਪਰ ਆਪਣੇ ਸਰਦਾਰ ਦੇ ਨਾਲ, ਆਪਣੇ ਬਾਦਸ਼ਾਹ ਦੇ ਨਾਲ ਇਹ ਬਚਨ ਕੀਤਾ ਸੀ, ਇਸ ਕਰਕੇ ਕਿਸੇ ਵੀ ਸਿੱਖ ਨੇ ਅੱਖ ਦੇ ਵਿੱਚੋਂ ਅੱਥਰੂ ਨਹੀਂ ਕੇਰਿਆ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਨੇ। ਜਦੋਂ ਸੰਸਕਾਰ ਹੋ ਗਿਆ ਨਾ, ਉਸ ਤੋਂ ਬਾਅਦ ਫਿਰ ਸਾਰਿਆਂ ਦੇ ਮਨ ਜਿਹੜੇ ਨੇ ਉਹ ਦਰਵੀਭੂਤ ਹੋ ਗਏ, ਸਾਰਿਆਂ ਦਾ ਹਿਰਦਾ ਜਿਹੜਾ ਸੀ ਉਹਦੇ ਵਿੱਚ ਵੈਰਾਗ ਆਇਆ ਤੇ ਵਹਿ ਤੁਰੇ। ਔਰ ਸਰਦਾਰ ਕਵੀ ਗਿਆਨੀ ਗਿਆਨ ਸਿੰਘ ਜੀ ਨੇ ਆਪਣੇ ਪੰਥ ਪ੍ਰਕਾਸ਼ ਵਿੱਚ ਲਿਖਿਆ, ਕਹਿਣ ਲੱਗੇ ਸਾਰੇ ਕਹਿੰਦੇ ਜੰਮ ਨੂੰ ਵੀ ਆਹ ਚੰਗਾ ਨਹੀਂ ਕੀਤਾ ਤੂੰ, ਆਹ ਸਾਡਾ ਬਾਦਸ਼ਾਹ ਜਿਹੜਾ ਹੈ ਉਹ ਸਾਡੇ ਕੋਲੋਂ ਖੋਹ ਲੈਣਾ ਕੀਤਾ। ਵੀਹ ਅਕਤੂਬਰ ਸਤਾਰਾਂ ਸੌ ਤਰਾਸੀ ਈਸਵੀ ਨੂੰ ਸਰਦਾਰ ਜੱਸਾ ਸਿੰਘ ਜੀ ਨੇ ਆਪਣਾ ਸਰੀਰ ਤਿਆਗਣਾ ਕੀਤਾ। ਮਹਾਨ ਸੇਵਾਵਾਂ ਉਹਨਾਂ ਨੇ ਸਿੱਖ ਜਗਤ ਦੇ ਵਿੱਚ ਕੀਤੀਆਂ ਔਰ ਖਾਲਸੇ ਪੰਥ ਨੇ, ਸਿੱਖ ਜਗਤ ਨੇ ਉਹਨਾਂ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਦੇ ਕੇ ਨਿਵਾਜਣਾ ਕੀਤਾ। ਐਸੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਅੱਜ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਹਾੜੇ ਦੀਆਂ ਵੀ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।